ਆਰਾਮ ਨਾਲ ਨਾ ਖਿਆਲ ਰੱਖਿਓ ਸਾਰਾ। ਠੀਕ ਠਾਕ ਆ ਸਪੋਰਟ ਕਰੋ। ਜੈ ਸ਼੍ਰੀ ਸ਼ਾਮ, ਜੈ ਸ਼੍ਰੀ ਸ਼ਾਮ, ਹਾਰੇ ਕਾ ਸਹਾਰਾ, ਹਾਰੇ ਕਾ ਸਹਾਰਾ। ਤੋਂ ਪਹਿਲਾਂ ਮੈਂ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ, ਸੱਚੇ ਪਾਤਸ਼ਾਹ ਸਾਡੇ ਬਹੁਤ ਹੀ ਸਤਿਕਾਰਯੋਗ ਕ੍ਰਾਂਤੀਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਅੱਜ ਮੁੱਖ ਮੰਤਰੀ ਤੀਰਥ ਯਾਤਰਾ ਦਾ ਆਗਾਜ਼ ਕੀਤਾ ਪੰਜਾਬ ਦੇ ਵਿੱਚ। ਔਰ nabha ਤੋਂ ਜਿਹੜਾ ਜੀ ਅੱਜ ਪਟਿਆਲਾ ਗੇਟ ਜਿਹੜਾ ਆਪਣਾ ਮੰਦਿਰ ਹੈ ਜੀ, ਇੱਥੇ 18 ਪੂਜੀ ਮੰਦਿਰ, ਇੱਥੋਂ ਅੱਜ ਸੰਗਤ ਜਿਹੜੀ ਹੈ ਉਹ ਖਾਟੂ ਸ਼ਾਮ ਸਾਲਾਸਰ ਜਾ ਰਹੀ ਹੈ ਜੀ। ਤੇ ਸੰਗਤ ਬੜੀ ਖੁਸ਼ ਆ, ਸਾਰਿਆਂ ਨੂੰ ਜਿਹੜਾ ਜੀ ਸਰਕਾਰ ਵੱਲੋਂ ਫਰੂਟ ਦਿੱਤੇ ਜਾ ਰਹੇ ਆ ਔਰ ਪਹਿਨਣ ਵਾਸਤੇ ਕੱਪੜੇ, ਗਰਮ ਕੱਪੜੇ, ਰੁਕਣ ਦਾ ਪ੍ਰੋਪਰ ਪ੍ਰਬੰਧ ਹੈ ਜੀ ਔਰ ਇੱਕ ਰਾਤ ਦਾ ਉੱਥੇ ਜਿਹੜਾ ਸਟੇ ਹੈ। ਸੋ ਸੰਗਤ ਬੜੀ ਖੁਸ਼ ਹੈ ਜੀ ਔਰ ਸਾਰੇ ਦੁਆਵਾਂ ਦੇ ਰਹੇ ਆ। ਆ ਬਜ਼ੁਰਗ ਸਿਰ ਤੇ ਹੱਥ ਰੱਖ ਰੱਖ ਕੇ ਕਹਿੰਦੇ ਜੀ ਕਮਾਲ ਕਰਤੀ ਵੀ ਪਹਿਲੀ ਵਾਰੀ ਅਸੀਂ ਦੇਖ ਰਹੇ ਹਾਂ। ਸੋ ਮੈਂ ਸਮੁੱਚੇ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਸਾਨੂੰ ਚੁਣ ਕੇ ਇਹ ਮੌਕਾ ਦਿੱਤਾ ਔਰ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ, ਮਾਤਾਵਾਂ ਭੈਣਾਂ ਦੀ ਸੇਵਾ ਕਰੀਏ ਤੇ ਤੀਰਥ ਯਾਤਰਾ ਜਾ ਰਹੇ ਨੇ। ਖਾਟੂ ਸ਼ਾਮ ਮਹਾਰਾਜ ਕਿਰਪਾ ਕਰਨ ਸਾਰਿਆਂ ਤੇ, ਭਗਵਾਨ ਕ੍ਰਿਸ਼ਨ ਜੀ ਕਿਰਪਾ ਕਰਨ ਕਿ ਸਾਰੇ ਚੜ੍ਹਦੀ ਕਲਾ 'ਚ ਇਹ ਤੀਰਥ ਯਾਤਰਾ ਆਪਣੀ ਮੁਕੰਮਲ ਕਰਕੇ ਵਾਪਸ ਆਉਣ ਤੇ ਪ੍ਰਮਾਤਮਾ ਸਭ ਤੇ ਕਿਰਪਾ ਬਣਾਈ ਰੱਖੇ। 42 ਨੇ ਜੀ ਔਰ ਪ੍ਰੋਪਰ ਉਹਨਾਂ ਦਾ ਪ੍ਰਬੰਧ ਜਿਹੜਾ ਸਾਰਾ ਜੀ ਅਸੀਂ ਕੀਤਾ ਹੋਇਆ, ਕਿਤੇ ਵੀ ਕੋਈ ਤਕਲੀਫ ਨਹੀਂ ਆਊਗੀ, ਰੁਕਣ ਦਾ, ਖਾਣ ਪੀਣ ਦਾ ਸਾਰਾ ਕੁਝ ਬਹੁਤ ਅੱਛੇ ਤਰੀਕੇ ਨਾਲ ਪ੍ਰਬੰਧ ਕੀਤਾ, ਕਿਉਂਕਿ ਉਹ ਲੋਕ ਜਿਹੜੇ ਛੋਟੀ ਛੋਟੀਆਂ ਜੌਬਾਂ ਕਰਦੇ ਨੇ ਜਾਂ ਕੋਈ ਲੇਬਰ ਕਰਦਾ ਜਾਂ ਘਰ 'ਚ ਬੈਠੇ ਨੇ, ਉਹਨਾਂ ਨੇ ਕਦੇ ਸੋਚਿਆ ਨਹੀਂ ਸੀ ਵੀ ਸਾਡੇ ਕਦੇ ਸਮਾਂ ਮਿਲੂਗਾ ਅਸੀਂ ਕਿਤੇ ਦਰਸ਼ਨ ਲਈ ਜਾਵਾਂਗੇ। ਸੋ ਇਹ ਸਾਰਾ ਜਿਹੜਾ ਸਿਹਰਾ ਇਹ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਨੂੰ ਜਾਂਦਾ ਔਰ ਆਮ ਆਦਮੀ ਪਾਰਟੀ ਸਰਕਾਰ ਨੂੰ ਜਾਂਦਾ ਕਿ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ, ਅੱਜ ਇਹ ਜਿਹੜੀ ਹੈ ਤੀਰਥ ਯਾਤਰਾ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਖਾਟੂ ਸ਼ਾਮ ਸਾਲਾਸਰ nabha ਤੋਂ ਬੱਸ ਜਿਹੜੀ ਰਵਾਨਾ ਹੋ ਰਹੀ ਹੈ। ਮਕਸਦ ਹੈ ਜੀ ਲੋਕ ਅਧਿਆਤਮਿਕ ਤੌਰ ਤੇ ਹਰੇਕ ਦੀ ਤਮੰਨਾ ਹੁੰਦੀ ਹੈ, ਤੁਸੀਂ ਮੈਂ ਆਪਾਂ ਸਾਰੇ ਕਿ ਆਪਾਂ ਧਾਰਮਿਕ ਸਥਾਨਾਂ ਦੀ ਯਾਤਰਾ ਕਰੀਏ, ਪਰ ਕਈ ਨਾ ਚਾਹ ਕੇ ਵੀ ਨਹੀਂ ਕਰ ਸਕਦੇ, ਸਾਰੀ ਉਮਰ ਨਿਕਲ ਜਾਂਦੀ ਹੈ ਜੀ। ਬਜ਼ੁਰਗ ਤੁਸੀਂ ਦੇਖ ਰਹੇ ਹੋ ਜਿਹੜੇ ਕਈ ਪਹਿਲੀ ਵਾਰ ਜਾ ਰਹੇ ਨੇ ਜੀ, ਕਦੇ ਸੋਚਿਆ ਨਹੀਂ ਸੀ, ਕਹਿੰਦੇ ਸਾਨੂੰ ਕੋਈ ਲੈ ਕੇ ਜਾਊਗਾ ਜੀ। ਕਿਉਂ? ਕਿਉਂਕਿ ਕਈਆਂ ਦੇ ਬੱਚੇ ਅਲੱਗ ਹੋ ਗਏ, ਕਈ ਜਿਹੜੇ ਆ ਮਤਲਬ ਫਿਜ਼ੀਕਲੀ ਉਹਨਾਂ ਨੂੰ ਪ੍ਰੋਬਲਮ ਆਉਂਦੀ ਹੈ ਜੀ, ਪਰ ਇਹਦੇ ਵਿੱਚ ਸਾਰੇ ਐਡਜਸਟ ਹੋ ਜਾਣਗੇ, ਸਾਰਿਆਂ ਨੂੰ ਮੌਕਾ ਮਿਲ ਰਿਹਾ। ਔਰ ਇਸ ਤੋਂ ਬਾਅਦ ਅਸੀਂ ਅਗਲੀ ਯਾਤਰਾ ਜਿਹੜੀ ਹੈ ਜੀ ਉਹ ਕਿਸੇ ਗੁਰੂ ਘਰ ਵਾਸਤੇ ਭੇਜ ਰਹੇ ਹਾਂ, ਅਸੀਂ ਕਿਸੇ ਜਿਹੜੀ ਪਹਾੜਾਂ ਦੇ ਵਿੱਚ ਆਈ, ਯਾਨੀ ਕਿ ਹਰੇਕ ਮਹੀਨੇ ਕੋਈ ਨਾ ਕੋਈ ਬੱਸ ਜਿਹੜੀ ਆ ਉਹ ਤੀਰਥ ਯਾਤਰਾ ਜਿਹੜੀ ਸਕੀਮ ਦੇ ਤਹਿਤ ਧਾਰਮਿਕ ਸਥਾਨ ਤੇ ਜਾਏਗੀ।
ਐਜ ਏ ਸੀਨੀਅਰ ਸਿਟੀਜ਼ਨ ਹੋਣ ਦੇ ਨਾਤੇ ਜਿਹੜਾ ਤਜਰਬਾ ਅੱਜ ਦੇਖਿਆ, ਸਤਿਕਾਰਯੋਗ ਸਰਦਾਰ ਭਗਵੰਤ ਸਿੰਘ ਜੀ ਮਾਨ CM Punjab, ਉਹਨਾਂ ਦੇ ਯਤਨਾਂ ਸਦਕਾ ਸਰਦਾਰ ਗੁਰਦੇਵ ਸਿੰਘ ਦੇਵਮਾਨ MLA Nabha ਨੇ ਸੰਗਤਾਂ ਨੂੰ ਅੱਜ ਨਿਹਾਲ ਕੀਤਾ ਹੈ। ਬਹੁਤ ਵਧੀਆ ਯਤਨ, ਇੰਨਾ ਸ਼ਲਾਘਾਯੋਗ ਕਾਰੋਬਾਰ ਹੈ ਇਹ, ਸ਼ਲਾਘਾਯੋਗ ਕੰਮ ਹੈ। ਹਰ ਇਨਸਾਨ ਦੇ ਵਿੱਚ ਇਹ ਆਉਂਦਾ, ਉਹ ਦੁਆਵਾਂ ਦਿੰਦਾ ਭਗਵੰਤ ਸਿੰਘ ਮਾਨ ਨੂੰ, ਗੁਰਦੇਵ ਸਿੰਘ ਦੇਵ ਮਾਨ ਨੂੰ, ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਦੁਆਵਾਂ ਦਿੰਦਾ ਹਰ ਇਨਸਾਨ, ਹਰ ਬਜ਼ੁਰਗ, ਹਰ ਵੋਟਰ ਜਿਹੜਾ ਅੱਜ ਇੱਕ ਉਸ ਜਗ੍ਹਾ ਤੇ ਜਾ ਰਿਹਾ ਜਿੱਥੇ ਜਾਣਾ ਬਹੁਤ ਔਖਾ ਹਰ ਇਨਸਾਨ ਨੂੰ ਪੱਲਿਓਂ ਪੈਸਾ ਖਰਚ ਕੇ। ਫਰੀ ਯਾਤਰਾ, ਫਿਰ ਜੋ ਸੇਵਾਵਾਂ ਨੇ ਬਹੁਤ ਸ਼ਲਾਘਾਯੋਗ ਨੇ। ਪਰਮਾਤਮਾ ਕਰੇ ਇਹਨਾਂ ਦੇ ਮਨ ਦੇ ਵਿੱਚ ਦਇਆ, ਨਿਮਰਤਾ, ਖਿਮਾ, ਇਸ ਤਰ੍ਹਾਂ ਹੀ ਇਹ ਤਰੱਕੀਆਂ ਕਰਦੇ ਰਹਿਣ।
ਅਸੀਂ ਬਹੁਤ ਵਧੀਆ ਦੇਖਦੇ ਹਾਂ ਜੀ ਇਸ ਉਪਰਾਲੇ ਨੂੰ। ਅਸੀਂ ਮਾਨ ਸਰਕਾਰ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਵੀ ਉਹਨਾਂ ਨੇ ਆਮ ਜਨਤਾ ਬਾਰੇ ਇੰਨਾ ਸੋਚਿਆ, ਆਮ ਜਨਤਾ ਨੂੰ ਤੀਰਥ ਤੇ ਲੈ ਕੇ ਚੱਲੇ ਨੇ। ਕੋਈ ਨਹੀਂ ਵੀ ਜਾ ਸਕਦਾ ਤਾਂ ਵੀ ਜਾ ਰਿਹਾ। ਬਾਕੀ ਉਹਨਾਂ ਨੇ ਸਾਨੂੰ ਸਾਰੀ ਸਾਡੀ ਸੁੱਖ ਸੁਵਿਧਾ ਦਾ ਪੂਰਾ ਪੂਰਾ ਧਿਆਨ ਰੱਖਿਆ। ਸਾਡੇ ਵਿਧਾਇਕ ਮਾਨ ਸਾਹਿਬ ਨੇ, ਗੁਰਦੇਵ ਸਿੰਘ ਦੇਵ ਮਾਨ ਜੀ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਹਰ ਇੱਕ ਯਾਤਰੀ ਦਾ ਇਹਨਾਂ ਨੇ ਪੂਰਾ ਪੂਰਾ ਪੂਰੀ ਸੁੱਖ ਸੁਵਿਧਾ ਦਾ ਪੂਰਾ ਧਿਆਨ ਰੱਖ ਕੇ ਸਾਨੂੰ ਪੂਰੀ ਕੇਅਰ ਦੇ ਨਾਲ ਸਾਨੂੰ ਭੇਜ ਰਹੇ ਨੇ ਜੀ।
ਜੋ ਨਹੀਂ ਵੀ ਜਾ ਸਕਦਾ ਸੀਗਾ, ਉਹਨਾਂ ਵਾਸਤੇ ਵੀ ਇਹ।
ਉਹਨਾਂ ਵਾਸਤੇ ਵੀ ਹੈਗੇ ਜੀ ਇਹ, ਉਹ ਵੀ ਜਾ ਰਹੇ ਨੇ। ਚਲੋ ਜੀ, ਅਸੀਂ ਇਹ ਕਹਿੰਦੇ ਆ ਵੀ ਸਾਰੀ ਸੰਗਤ ਦਿਲੋਂ ਸਾਰਿਆਂ ਦੀ ਦੁਆ ਦਿੰਦੀ ਹੈ ਇਹਨਾਂ ਨੂੰ ਵੀ, ਬਸ ਸਾਰਿਆਂ ਨੂੰ ਭੇਜ ਰਹੇ ਨੇ ਜੀ।